ਮੁੱਛਲ 1401 ਦੇ ਵਿੱਚ ਬਈ ਇਸ ਤਰ੍ਹਾਂ ਪੇਡੇ ਸੁੱਕਣ ਦੀ ਸਮੱਸਿਆ ਕਿਹੜੇ ਕਿਹੜੇ ਏਰੀਏ ਦੇ ਵਿੱਚ ਆ ਰਹੀ ਹੈ? ਤੁਹਾਡੇ ਘਰ ਦੇ ਬੀਜ ਦੇ ਵਿੱਚ ਜ਼ਿਆਦਾ ਆ ਰਹੀ ਹੈ ਜਾਂ ਮੁੱਲ ਦੇ ਬੀਜ ਦੇ ਵਿੱਚ ਜ਼ਿਆਦਾ ਆ ਰਹੀ ਹੈ? ਇਸ ਸਾਲ ਜਿਵੇਂ ਸਟਾਰ ਐਗਰੀ ਸੀਡ ਸਭ ਤੋਂ ਵਧੀਆ ਨਿਕਲਿਆ ਹੈਗਾ, ਉਹਦੇ ਵਿੱਚ ਸਭ ਤੋਂ ਘੱਟ ਝੰਡਾ ਰੋਗ ਵੀ ਆਇਆ ਅਤੇ ਘੱਟ ਪੇਡੇ ਵੀ ਸੁੱਕੇ ਹੈਗੇ ਆ। ਇਸ ਤਰ੍ਹਾਂ ਦੇ ਪੇਡੇ ਸੁੱਕਣ ਦੀ ਸਮੱਸਿਆ ਝੰਡੇ ਰੋਗ ਵਾਲੇ ਬੂਟੇ ਸੁੱਕਦੇ ਹੁੰਦੇ ਆ, ਜਾਂ ਜਿੱਥੇ ਬਈ ਲੇਟ ਯੂਰੀਆ ਆਪਾਂ ਜਾਂ ਜ਼ਿਆਦਾ ਯੂਰੀਆ ਦਿੰਦੇ ਹੈਗੇ ਆ। ਅਤੇ ਕਿਸਾਨ ਭਰਾਵਾਂ ਨੇ ਪਹਿਲਾਂ ਟੋਪ ਤੋਂ ਟੋਪ ਦੇ ਫੰਗੀਸਾਈਡ ਵੀ ਵਰਤੇ ਆ, ਪਰ ਹੁਣ ਵੀ ਇਹ ਸਮੱਸਿਆ ਆ ਰਹੀ ਹੈਗੀ ਹੈ। ਕਿਸਾਨ ਘਬਰਾ ਰਹੇ ਹੈਗੇ ਆ। ਬਾਈ ਦੇਖੋ, ਜੇ ਸਮੱਸਿਆ ਤੁਹਾਡੇ ਆ ਗਈ, ਇਹ ਸਮੱਸਿਆ ਨੂੰ ਰੋਕਣ ਦੇ ਲਈ ਕੋਈ ਵੀ ਕੋਈ ਫੰਗੀਸਾਈਡ ਨਹੀਂ ਬਣਿਆ ਹੈਗਾ, ਨਾ ਕੋਈ ਇੱਥੇ ਤੁਹਾਡੇ ਕੋਈ ਬੈਕਟੀਰੀਅਲ ਪ੍ਰੋਡਕਟ ਬਣਿਆ ਜਿਹੜਾ ਇਸ ਨੂੰ ਰੋਕ ਸਕੇ। ਠੀਕ ਹੈ, ਕੋਸ਼ਿਸ਼ ਕਰੋ ਅਗਲੇ ਸਾਲ ਇਹ ਬੀਜ ਨਾ ਰੱਖੋ। ਠੀਕ ਹੈ, ਇਸ ਵਾਹਣ ਦੇ ਵਿੱਚ ਤੁਸੀਂ ਇਸ ਕਿਸਮ ਨੂੰ ਲਾਉਣ ਦੀ ਕੋਸ਼ਿਸ਼ ਨਾ ਕਰੋ, ਕਿਸੇ ਹੋਰ ਪਲਾਟ ਦੇ ਵਿੱਚ ਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਜਿੱਥੇ ਚੰਗਾ ਬੀਜ ਹੁੰਦਾ ਬਾਈ, ਤਿੰਨ ਫੰਗੀਸਾਈਡ ਦੇ ਨਾਲ ਬਾਸਮਤੀ ਪੱਕ ਜਾਂਦੀ ਹੈ, ਜਿੱਥੋਂ ਤੱਕ ਮੇਰਾ ਕਹਿਣਾ, ਕਿਉਂਕਿ ਮੈਂ ਹਰ ਸਾਲ ਤਿੰਨ ਕੁ ਫੰਗੀਸਾਈਡ ਕਰਦਾ ਨਾ, ਪ੍ਰੋਪਰ ਵਧੀਆ ਖੜ੍ਹੀ ਹੁੰਦੀ। ਪਹਿਲਾਂ ਹੀ ਤੁਸੀਂ ਨੇ ਮੇਰੀਆਂ ਸਟਾਰ ਐਗਰੀ ਸੀਡ ਦੀਆਂ ਵੀਡੀਓ ਦੇਖੀਆਂ ਅਤੇ ਪੇਜ 'ਤੇ ਜਾ ਕੇ ਦੇਖ ਲਿਓ, ਤਿੰਨ ਸਪਰੇਆਂ ਕੀਤੀਆਂ, ਇੱਕ ਵੀ ਪੇਡਾ ਨਹੀਂ ਸੁੱਕਿਆ। ਕਿਉਂਕਿ ਮੈਂ ਪਿਛਲੇ ਸਾਲ ਮੇਰੇ ਜਿਹੜੇ ਵਾਹਣ 'ਚ ਬੂਟੇ ਜ਼ਿਆਦਾ ਸੁੱਕਦੇ ਸੀ, ਮੈਂ ਵਾਹਣ ਬਦਲ ਕੇ ਲਾਇਆ। ਵਾਹਣ ਬਦਲਣ ਦੇ ਨਾਲ, ਬੀਜ ਬਦਲਣ ਦੇ ਨਾਲ ਬਹੁਤ ਫਰਕ ਪੈਂਦਾ। ਦਵਾਈ ਘੱਟ ਕੰਮ ਕਰਦੀ ਹੈ ਅਤੇ ਆਪਣੀ ਕੋਸ਼ਿਸ਼ ਵੱਧ ਕੰਮ ਕਰਦੀ ਹੈ। ਇੰਨਾ ਕੁ ਧਿਆਨ ਜ਼ਰੂਰ ਰੱਖਿਓ।